ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਸਾਡੀ ਸਰਕਾਰ 'ਚ ਕਿਸੇ ਨੂੰ ਧਰਨੇ ਤੇ ਬਹਿਣ ਦੀ ਲੋੜ ਨਹੀਂ ਪੈਣੀ, ਤੁਸੀਂ ਅੱਜ ਕਿਉਂ ਧਰਨੇ ਤੇ ਬੈਠੇ ਹੋ?
ਸਰਕਾਰ ਜਦੋਂ ਆਈ ਸੀ, ਗੱਲਾਂ ਹੋ ਰਹੀਆਂ ਸੀ ਕਿ ਇਹ ਰੋਜ਼ਗਾਰ ਦੇਣ ਵਾਲੀ ਸਰਕਾਰ ਹੈ, ਪਰ ਮੈਂ ਕਹਿੰਦੀ ਹਾਂ ਇਹ ਬੇਰੁਜ਼ਗਾਰ ਕਰਨ ਵਾਲੀ ਸਰਕਾਰ ਹੈ। ਜਦੋਂ ਆਪਣੇ ਲੋਕਾਂ ਦੀ ਭਰਤੀ ਕਰਨੀ ਸੀ, ਉਦੋਂ ਸਰਕਾਰ ਨੂੰ ਲੱਗਿਆ ਵੀ ਇਹ ਮੁਲਾਜ਼ਮ ਕੱਚੇ ਨੇ। ਅਚਾਨਕ ਕੱਚਿਆਂ ਦਾ ਨਾਮ ਤੇ ਜਿਹੜੀਆਂ ਨਵੀਆਂ ਭਰਤੀਆਂ ਹੋਈਆਂ ਨੇ, ਉਹਨਾਂ ਦੀ ਲਿਸਟਾਂ ਵਿੱਚ ਇਹ ਪ੍ਰੋਪਰ ਮੈਂਸ਼ਨ ਕੀਤਾ ਗਿਆ ਵੀ ਗੈਸਟ ਫੈਕਲਟੀ ਨੂੰ ਖਾਲੀ ਥਾਂ ਮੰਨ ਕੇ ਭਰਤੀ ਕੀਤੀ ਜਾਵੇ। ਜਦੋਂ ਸਾਡੇ ਤੋਂ ਹਰ ਕੰਮ ਰੈਗੂਲਰ ਸੇਵਾਵਾਂ ਦੇ ਅਕੋਰਡਿੰਗ ਲਿੱਤਾ ਗਿਆ, ਤਾਂ ਅੱਜ ਸਰਕਾਰ ਸਾਨੂੰ ਕੱਚੇ ਕਿਵੇਂ ਕਹਿ ਸਕਦੀ ਹੈ? ਪਲੱਸ ਇਹ ਕਿਵੇਂ ਲਿਖ ਸਕਦੀ ਹੈ ਇੱਕ ਚਿੱਠੀ ਦੇ ਵਿੱਚ ਕਿ ਇਹਨਾਂ ਨੂੰ ਖਾਲੀ ਥਾਂ ਸਮਝਿਆ ਜਾਵੇ? ਸਾਨੂੰ ਅਠਵੰਜਾ ਸਾਲ ਤੱਕ ਸਾਡੀ ਨੌਕਰੀ ਤੇ ਰੈਗੂਲਰ ਕੀਤਾ ਜਾਵੇ, ਸਾਨੂੰ ਪ੍ਰੋਪਰ ਰਿਟਾਇਰਮੈਂਟ ਦਿੱਤੀ ਜਾਵੇ, ਸਾਡੀ ਬਣਦੀ ਸੈਲਰੀ, ਬੇਸਿਕ ਸੈਲਰੀ ਜਿਸ ਦੀ ਅਸੀਂ ਹੱਕਦਾਰ ਹਾਂ, ਜੋ ਅਸੀਂ ਇਕੁਅਲ ਵਰਕ ਇਕੁਅਲ ਪੇ ਦੀ ਮੰਗ ਕਰਦੇ ਹਾਂ, ਸਾਨੂੰ ਉਹ ਸਭ ਕੁਝ ਦਿੱਤਾ ਜਾਵੇ। ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਪੋਸਟਾਂ ਕੱਢੀਆਂ ਨੇ, ਉਦੋਂ ਤਾਂ ਉਸ ਇਸ ਤਰ੍ਹਾਂ ਦੀ ਤਰ੍ਹਾਂ ਅਸੀਂ ਉਦੋਂ ਵੀ ਧਰਨੇ ਲਗਾਏ ਨੇ, ਉਦੋਂ ਵੀ ਸਰਕਾਰ ਨੂੰ ਮੰਗ ਕੀਤੀ ਹੈ। ਹਾਲਾਂਕਿ ਸਾਡੇ ਕੋਲ ਕੇਜਰੀਵਾਲ ਸਾਹਿਬ ਦੀ ਇੱਕ ਵੀਡੀਓ ਵੀ ਹੈ ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ 'ਚ ਆਉਂਦੇ ਹਾਂ ਤਾਂ ਅਸੀਂ ਸਭ ਤੋਂ ਪਹਿਲਾਂ ਗੈਸਟ ਫੈਕਲਟੀ ਦਾ ਕੰਮ ਕਰਾਂਗੇ, ਪਰ ਅੱਜ ਹਾਲਾਤ ਤੁਹਾਡੇ ਸਾਹਮਣੇ ਹੀ।
ਇਹ ਸਰਕਾਰ ਇਹੋ ਜਿਹੀ ਸਰਕਾਰ ਹੈ ਜਿਹਦੇ ਕੰਨ ਦੇ ਵਿੱਚ ਜੂੰ ਵੀ ਨਹੀਂ ਸਰਕ ਰਹੀ। ਸੋ ਅਸੀਂ ਸਰਕਾਰ ਨੂੰ ਇਹ ਹੁਣ ਐਲਾਨ ਕਰ ਰਹੇ ਹਾਂ ਕਿ ਇਹ ਤਾਂ ਇੱਕ ਦਿਨ ਦਾ ਸਾਡਾ ਪ੍ਰਦਰਸ਼ਨ ਸੀ। ਅਗਰ ਤੁਸੀਂ ਸਾਡੀ ਗੈਸਟ ਫੈਕਲਟੀ ਪੂਰੀ ਪੰਜਾਬ ਦੀ ਇਹਦੇ ਪ੍ਰਤੀ ਕੋਈ ਪਾਲਿਸੀ ਜਲਦੀ ਤੋਂ ਜਲਦੀ ਨਹੀਂ ਬਣਾਈ, ਤਾਂ ਇਹ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਦਾਅਵਾ ਕਰਦੇ ਆ ਕਿ ਉਹਨਾਂ ਦੀ ਸਰਕਾਰ ਦਾ ਜਿਹੜਾ ਮੁੱਖ ਏਜੰਡਾ ਐਜੂਕੇਸ਼ਨ ਹੈ ਤੇ ਹੈਲਥ ਹੈ, ਕਿਉਂਕਿ ਉਹਨਾਂ ਦੀ ਸਰਕਾਰ ਨੇ ਐਜੂਕੇਸ਼ਨ ਹਾਲਾਤ ਨੂੰ ਸੁਧਾਰਨਾ ਹੈ ਤੇ ਹੈਲਥ ਨੂੰ ਸੁਧਾਰਨਾ ਹੈ। ਉਹਨਾਂ ਨੇ ਇੱਕ ਦਾਅਵਾ ਵੀ ਕੀਤਾ ਸੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਿ ਜਦੋਂ ਉਹਨਾਂ ਦੀ ਸਰਕਾਰ ਸੱਤਾ ਦੇ ਵਿੱਚ ਆਈ ਤਾਂ ਕਿਤੇ ਵੀ ਧਰਨੇ ਮੁਜ਼ਾਹਰੇ ਨਹੀਂ ਹੋਣਗੇ। ਜ਼ਿਆਦਾਤਰ ਤੇ ਉਹ ਟੀਚਰਾਂ ਨੂੰ ਕਹਿੰਦੇ ਹੁੰਦੇ ਸੀ ਕਿ ਜਦੋਂ ਸਾਡੀ ਸਰਕਾਰ ਹੋਊਗੀ, ਜਿਹੜੇ ਠੇਕਾ ਬੇਸ ਤੇ ਟੀਚਰ ਨੇ ਉਹਨਾਂ ਨੂੰ ਰੈਗੂਲਰ ਕਰਨਗੇ। ਅਸੀਂ ਗਵਰਨਮੈਂਟ ਕਾਲਜ ਲੁਧਿਆਣਾ ਦੇ ਅੰਦਰ ਆ, ਜਿੱਥੇ ਕੁਝ ਪ੍ਰੋਫੈਸਰ ਨੇ ਹੜਤਾਲ ਦੇ ਉੱਤੇ ਬੈਠੇ, ਗੱਲਬਾਤ ਕਰਦੇ ਆ ਕਿ ਢਾਈ ਸਾਲ ਤੋਂ ਵੱਧ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੀ ਹੋ ਗਿਆ, ਕੀ ਬਣਿਆ ਮੁੱਖ ਮੰਤਰੀ ਦੇ ਏਜੰਡੇ ਦਾ ਤੇ ਉਹ ਧਰਨੇ ਤੇ ਅੱਜ ਕਿਉਂ ਬੈਠੇ ਆ। ਮੈਡਮ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਸਾਡੀ ਸਰਕਾਰ 'ਚ ਕਿਸੇ ਨੂੰ ਧਰਨੇ ਤੇ ਬਹਿਣ ਦੀ ਲੋੜ ਨਹੀਂ ਪੈਣੀ, ਤੁਸੀਂ ਅੱਜ ਕਿਉਂ ਧਰਨੇ ਤੇ ਬੈਠੇ ਹੋ?
ਸਰ, ਸਰਕਾਰ ਜਦੋਂ ਆਈ ਸੀ, ਗੱਲਾਂ ਹੋ ਰਹੀਆਂ ਸੀ ਕਿ ਇਹ ਰੋਜ਼ਗਾਰ ਦੇਣ ਵਾਲੀ ਸਰਕਾਰ ਹੈ, ਪਰ ਮੈਂ ਕਹਿੰਦੀ ਹਾਂ ਇਹ ਬੇਰੁਜ਼ਗਾਰ ਕਰਨ ਵਾਲੀ ਸਰਕਾਰ ਹੈ, ਜੋ ਸਾਨੂੰ ਸਮਝ ਆ ਰਹੀ ਹੈ। ਅਸੀਂ ਮੈਂ ਸਰਕਾਰੀ ਕਾਲਜ ਲੁਧਿਆਣਾ ਬॉयਜ਼ ਤੋਂ ਹੀ ਨਾ ਬੋਲ ਰਹੀ ਹਾਂ।
ਅਸੀਂ ਇਸ ਕਾਲਜ ਵਿੱਚ ਪਿਛਲੇ ਦਸ ਵੀਹ ਸਾਲਾਂ ਤੋਂ ਸੇਵਾਵਾਂ ਨਿਭਾ ਰਹੇ ਹਾਂ, ਬੜੇ ਇਮਾਨਦਾਰੀ ਨਾਲ ਨਿਭਾ ਰਹੇ ਹਾਂ। ਸਾਡੇ ਤੋਂ ਸਾਰੀ ਤਰ੍ਹਾਂ ਦੀਆਂ ਸੇਵਾਵਾਂ ਲਈਆਂ ਜਾ ਰਹੀਆਂ ਨੇ, ਕੋਈ ਇਲੈਕਸ਼ਨ ਡਿਊਟੀ ਹੋਵੇ, ਕੋਈ ਯੂਥ ਫੈਸਟੀਵਲ ਹੋਵੇ, ਕਿਸੇ ਹੋਰ ਕਾਲਜ ਜਾ ਕੇ ਪੜ੍ਹਾਉਣ ਦੀ ਡਿਊਟੀ ਹੋਵੇ, ਡੀ ਪੀ ਆਈ ਜਾ ਕੇ ਐਡਮਿਸ਼ਨਾਂ ਕਰਨ ਦੀ ਕੋਈ ਡਿਊਟੀ ਹੋਵੇ, ਅਸੀਂ ਹਰ ਤਰ੍ਹਾਂ ਦੀ ਡਿਊਟੀ, ਐਮ I S ਦੇ ਵਿੱਚ ਕੋਈ ਐਂਟਰੀਆਂ ਕਰਨੀਆਂ ਹੋਣ, ਐਗਜ਼ਾਮੀਨੇਸ਼ਨ ਡਿਊਟੀ ਹੋਵੇ, ਹੋਰ ਕਾਲਜਾਂ 'ਚ ਐਜ਼ ਅ ਸੁਪਰਡੈਂਟ ਜਾਣਾ ਹੋਵੇ, ਐਜ਼ ਅ ਇਨਵਿਜੀਲੇਟਰ ਜਾਣਾ ਹੋਵੇ, ਸਾਰੇ ਕੰਮ ਅਸੀਂ ਕਰ ਰਹੇ ਹਾਂ। ਉਦੋਂ ਤਾਂ ਅਸੀਂ ਲੱਗਦੇ ਸੀ ਸਰਕਾਰ ਨੂੰ ਰੈਗੂਲਰ। ਹੁਣ ਜਦੋਂ ਸਰਕਾਰ ਨੇ ਆਪਣੇ ਲੋਕਾਂ ਦੀ, ਮੈਂ ਕਹੂੰਗੀ ਵੀ ਜਦੋਂ ਆਪਣੇ ਲੋਕਾਂ ਦੀ ਭਰਤੀ ਕਰਨੀ ਸੀ, ਉਦੋਂ ਸਰਕਾਰ ਨੂੰ ਲੱਗਿਆ ਵੀ ਇਹ ਮੁਲਾਜ਼ਮ ਕੱਚੇ ਨੇ। ਅਚਾਨਕ ਕੱਚਿਆਂ ਦਾ ਨਾਮ ਤੇ ਜਿਹੜੀਆਂ ਨਵੀਆਂ ਭਰਤੀਆਂ ਹੋਈਆਂ ਨੇ ਉਹਨਾਂ ਦੀ ਲਿਸਟਾਂ ਵਿੱਚ ਇਹ ਪ੍ਰੋਪਰ ਮੈਂਸ਼ਨ ਕੀਤਾ ਗਿਆ ਵੀ ਗੈਸਟ ਫੈਕਲਟੀ ਨੂੰ ਖਾਲੀ ਥਾਂ ਮੰਨ ਕੇ ਭਰਤੀ ਕੀਤੀ ਜਾਵੇ। ਜਦੋਂ ਸਾਡੇ ਤੋਂ ਹਰ ਕੰਮ ਰੈਗੂਲਰ ਸੇਵਾਵਾਂ ਦੇ ਅਕੋਰਡਿੰਗ ਲਿੱਤਾ ਗਿਆ, ਤਾਂ ਅੱਜ ਸਰਕਾਰ ਸਾਨੂੰ ਕੱਚੇ ਕਿਵੇਂ ਕਹਿ ਸਕਦੀ ਹੈ? ਪਲੱਸ ਇਹ ਕਿਵੇਂ ਲਿਖ ਸਕਦੀ ਹੈ ਇੱਕ ਚਿੱਠੀ ਦੇ ਵਿੱਚ ਕਿ ਇਹਨਾਂ ਨੂੰ ਖਾਲੀ ਥਾਂ ਸਮਝਿਆ ਜਾਵੇ? ਦੂਸਰੀ ਗੱਲ, ਉੱਥੇ ਇੱਕ ਹੋਰ ਲਾਈਨ ਲਿਖੀ ਹੋਈ ਹੈ ਕਿ ਇਹਨਾਂ ਬਾਰੇ ਅਸੀਂ ਬਾਅਦ ਵਿੱਚ ਸੋਚਾਂਗੇ। ਕਿਉਂ ਬਾਅਦ ਵਿੱਚ ਸੋਚਾਂਗੇ, ਜਦੋਂ ਅਸੀਂ ਇਹਨਾਂ ਦੇ ਮੁਲਾਜ਼ਮ ਪਹਿਲਾਂ ਤੋਂ ਆ? ਅਸੀਂ ਇਹਨਾਂ ਦੇ ਬੱਚੇ, ਸਾਡੇ ਬੱਚੇ, ਇਹਨਾਂ ਦੇ ਬੱਚੇ, ਅਸੀਂ ਸਭ ਪੜ੍ਹਾ ਰਹੇ ਹਾਂ। ਸਾਡੇ ਬਾਰੇ ਬਾਅਦ ਵਿੱਚ ਕਿਉਂ ਦੇਖਿਆ ਜਾਵੇ? ਸਾਡੇ ਬਾਰੇ ਪਹਿਲਾਂ ਦੇਖਿਆ ਜਾਵੇ। ਸਾਨੂੰ ਅਠਵੰਜਾ ਸਾਲ ਤੱਕ ਸਾਡੀ ਨੌਕਰੀ ਤੇ ਰੈਗੂਲਰ ਕੀਤਾ ਜਾਵੇ, ਸਾਨੂੰ ਪ੍ਰੋਪਰ ਰਿਟਾਇਰਮੈਂਟ ਦਿੱਤੀ ਜਾਵੇ, ਸਾਡੀ ਬਣਦੀ ਸੈਲਰੀ, ਬੇਸਿਕ ਸੈਲਰੀ ਜਿਸ ਦੀ ਅਸੀਂ ਹੱਕਦਾਰ ਹਾਂ, ਜੋ ਅਸੀਂ ਇਕੁਅਲ ਵਰਕ ਇਕੁਅਲ ਪੇ ਦੀ ਮੰਗ ਕਰਦੇ ਹਾਂ, ਸਾਨੂੰ ਉਹ ਸਭ ਕੁਝ ਦਿੱਤਾ ਜਾਵੇ।
ਤੁਸੀਂ ਕਦੇ ਸਰਕਾਰ ਤੱਕ ਪਹੁੰਚ ਕੀਤੀ ਆਪਣੀਆਂ ਮੰਗਾਂ ਨੂੰ ਲੈ ਕੇ?
ਹਾਂਜੀ ਸਰ, ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਨੇ ਪੋਸਟਾਂ ਕੱਢੀਆਂ ਨੇ, ਉਦੋਂ ਤਾਂ ਉਸ ਇਸ ਤਰ੍ਹਾਂ ਦੀ ਤਰ੍ਹਾਂ ਅਸੀਂ ਉਦੋਂ ਵੀ ਧਰਨੇ ਲਗਾਏ ਨੇ, ਉਦੋਂ ਵੀ ਸਰਕਾਰ ਨੂੰ ਮੰਗ ਕੀਤੀ ਹੈ। ਹਾਲਾਂਕਿ ਸਾਡੇ ਕੋਲ ਕੇਜਰੀਵਾਲ ਸਾਹਿਬ ਦੀ ਇੱਕ ਵੀਡੀਓ ਵੀ ਹੈ ਜਿਨ੍ਹਾਂ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ 'ਚ ਆਉਂਦੇ ਹਾਂ ਤਾਂ ਅਸੀਂ ਸਭ ਤੋਂ ਪਹਿਲਾਂ ਗੈਸਟ ਫੈਕਲਟੀ ਦਾ ਕੰਮ ਕਰਾਂਗੇ, ਪਰ ਅੱਜ ਹਾਲਾਤ ਤੁਹਾਡੇ ਸਾਹਮਣੇ ਹੀ ਹੈ।
ਨਹੀਂ, ਜਦੋਂ ਤੁਹਾਡੇ ਤੋਂ ਐਕਸਟਰਾ ਕੰਮ ਲੈਂਦੇ ਆ, ਤੁਸੀਂ ਕਹਿੰਦੇ ਨਹੀਂ ਅਸੀਂ ਰੈਗੂਲਰ ਤਾਂ ਹੈ ਨਹੀਂ, ਸਾਡੇ ਸੇ ਕਿਉਂ ਡਿਊਟੀ?
ਸਰ, ਅਸੀਂ ਅਸੀਂ ਸਾਨੂੰ ਕਦੇ ਸਰਕਾਰ ਨੇ ਇਹ ਦਰਸਾਇਆ ਨਹੀਂ ਨਾ ਕਿ ਤੁਸੀਂ ਰੈਗੂਲਰ ਨਹੀਂ ਹੈਗੇ। ਕੰਮ ਵੇਲੇ ਤਾਂ ਸਾਨੂੰ ਇਹੀ ਕਹਿੰਦੇ ਨੇ ਕਿ ਤੁਸੀਂ ਸਾਡੇ EMPLOYEE ਹੋ, ਤੁਹਾਡੇ ਤੋਂ।
ਨਹੀਂ, ਸੈਲਰੀਆਂ ਵੇਲੇ ਤਾਂ ਪਤਾ ਲੱਗਦਾ ਹੀ ਨਾ ਆਪਾਂ ਰੈਗੂਲਰ ਨਹੀਂ ਹੈਗੇ।
ਸਰ, ਰੈਗੂਲਰ ਸੈਲਰੀਆਂ ਲਈ ਅਸੀਂ ਲਗਾਤਾਰ ਮੰਗ ਕਰ ਰਹੇ ਸੀ ਕਿ ਸਾਨੂੰ ਸੈਲਰੀਜ਼ ਦਿਓ। ਉਹ ਕਹਿੰਦੇ ਸੀ ਕਿ ਤੁਸੀਂ ਸਾਡੇ, ਸਰ ਇਹ ਇਸ ਤਰ੍ਹਾਂ ਦੀ ਤਾਂ ਇੱਕ ਲੈਟਰ ਵੀ ਆਈ ਹੋਈ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਗੈਸਟ ਫੈਕਲਟੀ ਹੈ ਇਹਨਾਂ ਨੂੰ ਕਦੇ ਹਟਾਇਆ ਨਹੀਂ ਜਾਊਗਾ, ਇਹ ਸਾਡੇ ਰੈਗੂਲਰ ਮੁਲਾਜ਼ਮ ਹੀ ਹਨ ਤੇ ਅਸੀਂ ਇਹਨਾਂ ਦੀਆਂ ਸੈਲਰੀਆਂ ਤੇ ਕੰਮ ਕਰ ਰਹੇ ਹਾਂ ਕਿ ਅਸੀਂ ਆਉਣ ਵਾਲੇ ਸਮਾਂ 'ਚ ਅਸੀਂ ਇਹਨਾਂ ਦਾ ਵਾਧਾ ਕਰਾਂਗੇ, ਇਜ਼ਾਫਾ ਕਰਾਂਗੇ। ਪਰ ਅਸਲੀ ਅੱਖਾਂ ਸਾਡੀਆਂ ਹੁਣ ਖੁੱਲੀਆਂ ਨੇ ਜਦੋਂ ਇਹ ਰਾਤ ਨੂੰ ਦੋ ਵਜੇ ਬੁਲਾ ਕੇ ਲੋਕਾਂ ਨੂੰ ਜੁਆਇਨਿੰਗ ਕਰਾ ਰਿਹਾ ਹੈ ਤੇ ਪੱਤਰਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹਨਾਂ ਦੀ ਖਾਲੀ ਜਗ੍ਹਾ ਤੇ ਅਸੀਂ ਜੁਆਇਨ ਕਰਾ ਰਹੇ ਹਾਂ। ਸਾਨੂੰ ਤਾਂ ਅਸਲੀਅਤ ਹੁਣ ਸਾਹਮਣੇ ਆ ਰਹੀ ਹੈ ਨਾ। ਅਸੀਂ ਤਾਂ ਪੰਜਾਬ ਸਰਕਾਰ ਨੂੰ ਕੇਜਰੀਵਾਲ ਜੀ ਦੇ ਸ਼ਬਦਾਂ ਤੇ, ਭਗਵੰਤ ਮਾਨ ਜੀ ਦੇ ਸ਼ਬਦਾਂ ਤੇ ਅਸੀਂ ਤਾਂ ਭਰੋਸਾ ਕਰੇ ਹੋਏ ਸੀ ਨਾ ਕਿ ਉਹ ਸਾਨੂੰ ਪੱਕਾ ਕਰਨਗੇ, ਉਹ ਸਾਨੂੰ ਰੈਗੂਲਰ ਕਰਨਗੇ।
ਇਹ ਸਾਡੇ ਨਾਲ ਪ੍ਰੋਫੈਸਰ ਨੇ ਜਿਹੜੇ ਕਹਿੰਦੇ ਕਿ ਸਾਨੂੰ ਰੈਗੂਲਰ ਕਰਨ ਦੀ ਬਜਾਏ ਜਿਹੜੀਆਂ ਨੇ ਰਾਤ ਦੇ ਹਨੇਰੇ ਦੇ ਵਿੱਚ ਕੁਝ ਪੋਸਟਾਂ ਤੇ ਲੋਕਾਂ ਨੂੰ ਬਿਠਾ ਦਿੱਤਾ ਗਿਆ। ਕੁਝ ਹੋਰ ਪ੍ਰੋਫੈਸਰ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਬਾਈ ਜੀ?
ਸਰ, ਸਾਡੀ ਮੇਨ ਡਿਮਾਂਡ ਸਰਕਾਰ ਨੂੰ ਇਹੀ ਹੈ ਕਿ ਸਾਰੀ ਪੰਜਾਬ ਦੀ ਜੋ ਗੈਸਟ ਫੈਕਲਟੀ ਹੈ, ਜੋ ਸਰਕਾਰੀ ਕਾਲਜਾਂ ਦੇ ਵਿੱਚ ਇਸ ਟਾਈਮ ਸੇਵਾਵਾਂ ਦੇ ਰਹੀ ਆ, ਉਹਨਾਂ ਦੀ ਇੱਕ ਪਾਲਿਸੀ ਬਣਾ ਕੇ ਉਹਨਾਂ ਦੀਆਂ ਸੇਵਾਵਾਂ ਨੂੰ ਰੈਗੂਲਰ ਕਰ ਦਿੱਤਾ ਜਾਵੇ ਤੇ ਅਠਵੰਜਾ ਸਾਲ ਤੱਕ ਉਹਨਾਂ ਦੀ ਇੱਕ ਜੌਬ ਸਿਕਿਉਰਿਟੀ ਪਲੱਸ ਜੋ ਬਣਦਾ basic plus D A H R A, ਜੋ ਵੀ ਇੱਕ ਸਰਕਾਰੀ ਮੁਲਾਜ਼ਮ ਦੀ ਪੇ ਹੁੰਦੀ ਆ, ਉਹ ਉਹਨਾਂ ਨੂੰ ਦਿੱਤਾ ਜਾਵੇ।
ਜਿਹੜੇ ਤੁਹਾਡੇ ਮੈਂਬਰ ਹੈ, ਪੀੜਤ ਹੈ, ਕਿੰਨੇ ਕੁ ਮੈਂਬਰ ਹੈ ਪੂਰੇ ਪੰਜਾਬ ਦੇ ਵਿੱਚ?
ਸਰ, ਸਾਡੇ ਅੱਠ ਸੌ ਅਠਤਾਲੀ ਦੇ ਨੀਅਰ ਅਬਾਊਟ ਪ੍ਰੋਫੈਸਰ ਨੇ ਪੂਰੇ ਪੰਜਾਬ ਦੇ ਵਿੱਚ, ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸਾਰੇ ਹੀ ਸਰਕਾਰੀ ਕਾਲਜਾਂ ਦੇ ਵਿੱਚ, ਚੋਣ ਦੇ ਚੋਣ ਸਰਕਾਰੀ ਕਾਲਜਾਂ ਦੇ ਵਿੱਚ ਧਰਨੇ ਲੱਗ ਰਹੇ ਆ ਤੇ ਸਰਕਾਰ ਦੇ ਪ੍ਰਤੀ ਰੋਸ ਪ੍ਰਦਰਸ਼ਨ ਕਰ ਰਹੇ ਆ।
ਨਹੀਂ, ਜਦੋਂ ਤੁਹਾਡੀਆਂ ਪੋਸਟਾਂ ਦੇ ਉੱਤੇ ਬਾਹਰੋਂ ਲਿਆ ਕੇ ਬੰਦੇ ਬਿਠਾਏ ਸੀ, ਉਦੋਂ ਤੁਸੀਂ ਆਪਣੇ ਸੀਨੀਅਰ ਨੂੰ, ਸਰਕਾਰ ਨੂੰ ਕਿਸ ਨਾਲ ਪਹੁੰਚ ਨਹੀਂ ਕੀਤੀ?
ਸਰ, ਅਸੀਂ ਤਾਂ ਉਸ ਦਿਨ ਵੀ ਰਾਤ ਨੂੰ ਵੀ ਬਹੁਤ ਰੌਲਾ ਪਾਇਆ ਹੈ ਤੇ ਬਹੁਤ ਹੀ ਇਸ ਚੀਜ਼ ਦਾ ਵਿਰੋਧ ਕੀਤਾ ਹੈ ਤੇ ਵੀਡੀਓਜ਼ ਵੀ ਨੇ ਅਸੀਂ ਸ਼ੇਅਰ ਵੀ ਕੀਤੀਆਂ ਨੇ ਤੇ YouTube ਤੇ ਵੀ ਚੱਲੀਆਂ ਨੇ, ਫੇਸਬੁੱਕਾਂ ਦੇ ਵਿੱਚ ਵੀ ਸ਼ੇਅਰ ਹੋਈਆਂ ਨੇ। ਪਰ ਇਹ ਸਰਕਾਰ ਇਹੋ ਜਿਹੀ ਸਰਕਾਰ ਹੈ ਜਿਹਦੇ ਕੰਨ ਦੇ ਵਿੱਚ ਜੂੰ ਵੀ ਨਹੀਂ ਸਰਕ ਰਹੀ। ਸੋ ਅਸੀਂ ਸਰਕਾਰ ਨੂੰ ਇਹ ਹੁਣ ਐਲਾਨ ਕਰ ਰਹੇ ਹਾਂ ਕਿ ਇਹ ਤਾਂ ਇੱਕ ਦਿਨ ਦਾ ਸਾਡਾ ਪ੍ਰਦਰਸ਼ਨ ਸੀ, ਅਗਰ ਤੁਸੀਂ ਸਾਡੀ ਗੈਸਟ ਫੈਕਲਟੀ ਪੂਰੀ ਪੰਜਾਬ ਦੀ ਇਹਦੇ ਪ੍ਰਤੀ ਕੋਈ ਪਾਲਿਸੀ ਜਲਦੀ ਤੋਂ ਜਲਦੀ ਨਹੀਂ ਬਣਾਈ ਤਾਂ ਇਹ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ।
ਨਹੀਂ, ਜਿਹੜੇ ਤੁਹਾਡੇ ਯੂਨੀਅਨ ਹੈ, ਤੁਹਾਡੀ ਯੂਨੀਅਨ ਵੀ ਕੋਈ ਬਣੀ ਹੋਣੀ ਹੈ, ਉਹਦੇ ਨਾਲ ਕੋਈ ਮੀਟਿੰਗ ਹੋਈ, ਕ- ਕੀ ਉਹਨਾਂ ਨੇ ਕਿਹਾ?
ਦੇਖੋ, ਹਲੇ ਤੱਕ ਤਾਂ ਸਰਕਾਰ ਨੇ ਸਾਨੂੰ ਕੋਈ ਇਸ ਤਰ੍ਹਾਂ ਦਾ ਟਾਈਮ ਨਹੀਂ ਦਿੱਤਾ ਕਿ ਉਹਦੇ ਵਿੱਚ ਅਸੀਂ ਅੱਗੇ ਉਹਨੂੰ ਆਪਣੀ ਗੱਲ ਰੱਖ ਸਕੀਏ।
ਇਹ ਸਾਡੇ ਨਾਲ ਪ੍ਰੋਫੈਸਰ ਨੇ ਜਿਹੜੇ ਕਹਿੰਦੇ ਕਿ ਸਰਕਾਰ ਭਾਵੇਂ ਇਹ ਕਹਿੰਦੀ ਹੈ ਕਿ ਉਹਨਾਂ ਦਾ ਏਜੰਡਾ ਐਜੂਕੇਸ਼ਨ ਹੈ, ਪਰ ਉਹਨਾਂ ਨੂੰ ਹਲੇ ਤੱਕ ਜਿਹੜੀਆਂ ਪੋਸਟਾਂ ਤੇ ਕੰਮ ਕਰਦੇ ਸੀ ਉੱਥੇ ਬਾਹਰੋਂ ਲਿਆ ਕੇ ਬੰਦੇ ਬਿਠਾ ਦਿੱਤੇ ਗਏ ਤੇ ਇਹਨਾਂ ਨੂੰ ਮਿਲਣ ਤੱਕ ਦਾ ਟਾਈਮ ਤੱਕ ਨਹੀਂ ਹਲੇ ਤੱਕ ਸਰਕਾਰ ਵੱਲੋਂ ਦਿੱਤਾ ਗਿਆ। ਕੈਮਰਾਮੈਨ ਧੀਰ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।